ਮੇਰਾ ਨਾਮ ਹੈ ਜੀ ਮਨਜੀਤ ਸਿੰਘ ਗਿੱਲ ਤੇ ਪਿੰਡ ਘੱਲ ਕਲਾਂ ਦਾ ਮੈਂ ਰਹਿਣ ਵਾਲਾ ਹਾਂ, ਮੋਗਾ ਦੇ। ਅੱਜ ਦੁਪਹਿਰ ਦੇ ਸਮੇਂ ਕੋਈ ਇੱਕ ਡੇਢ ਦਾ ਟਾਈਮ ਹੋਣਾ, ਅਸੀਂ ਖੇਤ ਤੋਂ ਆਏ ਜਦੋਂ ਤੇ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਸਾਡੇ ਮਹਿਬੂਬ ਕਲਾਕਾਰ ਜਸਵਿੰਦਰ ਭੱਲਾ ਜੀ ਜਿਹੜੇ ਸਾਡੇ ਵਿੱਚ ਨਹੀਂ ਰਹੇ। ਤੇ ਕੁਦਰਤੀ ਗੱਲ ਹੈ ਵੀ ਭੱਲਾ ਜੀਆਂ ਨਾਲ ਸਾਡੀਆਂ ਸਾਂਝਾਂ ਵੀ ਸੀ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀਆਂ, ਸਰਦਾਰ ਜਗਦੇਵ ਸਿੰਘ ਜੱਸੋਵਾਲ, ਜਿਨ੍ਹਾਂ ਨੂੰ ਪੰਜਾਬੀ ਸੱਭਿਆਚਾਰ ਦੇ ਬਾਬਾ ਬੋਹੜ ਕਿਹਾ ਜਾਂਦਾ ਸੀ, ਉਹਨਾਂ ਦੇ ਕੋਲ ਰਹੇ ਹੋਏ ਆ। ਉਹ ਸਾਡੇ ਬਹੁਤ ਜ਼ਿਆਦਾ ਸੀਨੀਅਰ ਸੀਗੇ ਤੇ ਉਹ ਰੰਗਕਰਮੀ ਸੀ, ਅਸੀਂ ਮੂਰਤੀ ਕਲਾ ਦੇ ਆਰਟਿਸਟ ਹੋਣ ਦੇ ਨਾਤੇ ਅਸੀਂ ਜੱਸੋਵਾਲ ਸਾਹਿਬ ਦੀ ਟੀਮ 'ਚ ਸ਼ਾਮਲ ਸੀਗੇ। ਤੇ ਜਦੋਂ ਸਾਨੂੰ ਪਤਾ ਲੱਗਾ ਵੀ ਐਡੀ ਮਹਾਨ ਸ਼ਖਸੀਅਤ ਅੱਜ ਪੰਜਾਬੀਅਤ ਦੇ ਵਿੱਚ ਬਹੁਤ ਵੱਡਾ ਖਲਾਅ ਪੈਦਾ ਕਰ ਗਈ, ਤੇ ਅਸੀਂ ਆਪਣੀ ਕਲਾ ਦੇ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਉਹਨਾਂ ਦਾ ਕਲੇ ਰੂਪ ਬਣਾ ਕੇ। ਤਕਰੀਬਨ ਢਾਈ ਤਿੰਨ ਘੰਟੇ ਸਾਨੂੰ ਹੋ ਗਏ ਆ ਇਹ ਤਿਆਰ ਕਰਦਿਆਂ ਨੂੰ। ਤੇ ਆ, ਪਹਿਲਾਂ ਤਾਂ ਅਸੀਂ ਆਪਣੇ ਖੇਤ ਦੇ ਵਿੱਚ ਸੀ, ਅਸੀਂ ਘਰ ਜਦੋਂ ਆਏ ਤੇ ਉਦੋਂ ਹੀ ਸੋਸ਼ਲ ਮੀਡੀਆ ਰਾਹੀਂ ਉਹਨਾਂ ਬਾਰੇ ਜਾਣਕਾਰੀ ਮਿਲੀ ਕਿ ਉਦੋਂ ਹੀ ਟਾਈਮ ਸੀਗਾ, ਕੋਈ ਡੇਢ ਦੋ ਦੇ ਵਿਚਕਾਰ ਦਾ ਕੋਈ ਟਾਈਮ ਸੀਗਾ। ਤੇ ਸਾਨੂੰ ਬੜਾ ਦੁੱਖ ਲੱਗਾ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਉਹ ਮਹਾਨ ਅ, ਜਿਹੜਾ ਕਲਾਕਾਰ ਅੱਜ ਸਾਡੇ ਵਿਚਕਾਰ ਨਹੀਂ ਰਿਹਾ।